ਸਿੱਖ ਰਾਜਨੀਤੀ ਦੇ ਵਿੱਚ ਅੱਜ ਇੱਕ ਵੱਖਰੀ ਤਰ੍ਹਾਂ ਦੀ ਕਰਵਟ ਵੇਖਣ ਨੂੰ ਮਿਲੀ ਹੈ। ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਮੁੜ ਦਸਤਾਰਬੰਦੀ ਹੁੰਦੀ ਹੈ ਤੇ ਇਸ ਦਸਤਾਰਬੰਦੀ ਦੇ ਅਗਲੇ ਸਮੇਂ ਪੰਥ ਦੀ ਤੇ ਪੰਜਾਬ ਦੀ ਰਾਜਨੀਤੀ ਦੇ ਉੱਤੇ ਕੀ ਪ੍ਰਭਾਵ ਪੈਣਗੇ। ਅਗਲਾ ਕਹਿਣ ਦਾ ਭਾਵ ਕਿ ਜਿਹੜਾ ਪੰਜਾਬ ਦਾ ਸਿਨੈਰੀਓ ਪੰਥਕ ਸਭ ਤੋਂ ਲੈ ਕੇ ਜਾਂ ਰਾਜਸੀ ਪੱਖ ਤੋਂ ਲੈ ਕੇ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ, ਅਜਿਹੇ ਸਾਰੇ ਮਾਮਲੇ ਉੱਤੇ, ਮੁਹਾਂਦਰੇ ਉੱਤੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਜਿਵੇਂ ਆਪਾਂ ਜ਼ਿਕਰ ਕੀਤਾ ਹੀ ਹੈ ਕਿ ਅੱਜ ਦੀ ਜਿਹੜੀ ਹੈ ਪੰਥਕ ਸੱਪ ਦੀ ਕਰਵਟ ਮੰਨੀ ਜਾਂਦੀ ਹੈ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਮੁੜ ਦਸਤਾਰਬੰਦੀ, ਉਹ ਸਮਾਗਮ ਜਿਹਦੇ ਵਿੱਚ ਇੱਕ ਵੱਖਰੇ ਤੌਰ ਤੇ ਲੀਡ ਕੀਤੀ ਵੇਖੀ ਜਾਂਦੀ ਹੈ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ, ਜਿਹੜੇ ਕਿ ਨਿਹੰਗ ਮੁਖੀ ਨੇ, 96 ਕਰੋੜੀ ਸ਼੍ਰੋਮਣੀ ਪੰਥ ਅਕਾਲੀ ਦਲ ਬੁੱਢਾ ਦਲ ਦੇ ਮੁਖੀ। ਉਹਨਾਂ ਨੇ ਅੱਜ ਦੇ ਮਾਹੌਲ ਦੇ ਵਿੱਚ ਅੱਜ ਦੇ ਦਸਤਾਰਬੰਦੀ ਸਮਾਗਮ ਦੀ ਲੀਡ ਕੀਤੀ। ਕਈ ਤਰ੍ਹਾਂ ਦੀ ਉਹਨਾਂ ਦੀ ਟੀਕਾ ਟਿੱਪਣੀ ਵੀ ਹੁੰਦੀ ਹੈ। ਉਹਨਾਂ ਦਾ ਅੱਜ ਦਾ ਭਾਸ਼ਣ ਕਾਫੀ ਪ੍ਰਭਾਵਸ਼ਾਲੀ ਰਿਹਾ ਹੈ। ਦਮਦਮੀ ਟਕਸਾਲ ਕਰੀਬ ਗੈਰ ਹਾਜ਼ਰ ਰਹਿੰਦਾ ਹੈ, ਪਰੰਤੂ ਬਹੁਤ ਗੈਰ ਹਾਜ਼ਰ ਰਹਿਣ ਵਾਲੀਆਂ ਜਥੇਬੰਦੀਆਂ ਦੀ ਕਹਿਣ ਦਾ ਭਾਵ ਕਿ ਉਹਨਾਂ ਨੂੰ ਓਟਿਆ ਬਾਬਾ ਬਲਬੀਰ ਸਿੰਘ ਨੇ ਕਿ ਅਗਲੇ ਸਮੇਂ ਉਹ ਵੀ ਨਾਲ ਜੁੜਨਗੇ। ਕਹਿਣ ਦਾ ਭਾਵ ਬਾਕੀ ਆਪਣੇ ਆਪ ਦੇ ਵਿੱਚ ਇੱਕ ਨਵਾਂ ਪੰਥਕ ਮੁਹਾਂਦਰਾ ਅੱਜ ਉਹ ਇੱਕ ਨਵਾਂ ਜਲਵਾ ਲੈ ਕੇ ਉੱਠਦਾ। ਉਸ ਜਲਵੇ ਦੇ ਵਿੱਚ ਅਗਲੇ ਸਮੇਂ ਪੰਜਾਬ ਦੀ ਰਾਜਨੀਤੀ ਦੇ ਵਿੱਚ, ਸਿੱਖ ਰਾਜਨੀਤੀ ਦੇ ਵਿੱਚ ਕੀ ਅਸਰ ਪੈਣ ਵਾਲਾ ਹੈ ਜਾਂ ਮਾਹੌਲ ਨੂੰ ਅੱਜ ਦਾ ਜਿਹੜਾ ਕਰਵਟ ਭਰਿਆ ਦਿਨ ਕਿਸ ਤਰ੍ਹਾਂ ਦਾ ਅਸਰ ਅੰਦਾਜ਼ ਉਹਦੇ ਉੱਤੇ ਛੱਡੇਗਾ। ਖੈਰ ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ, ਕਿਉਂਕਿ ਅਗਲੇ ਦਿਨਾਂ ਦੇ ਵਿੱਚ 3 ਨਵੰਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਲਾਨਾ ਚੋਣ ਹੈ। ਸਵਾਲ ਹੈ ਕਿ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੌਜੂਦਾ ਪ੍ਰਧਾਨ ਨੇ ਪ੍ਰੋਫੈਸਰ ਡਾਕਟਰ ਐਡਵੋਕੇਟ ਕਹਿ ਸਕਦੇ ਹਾਂ ਜਿਨ੍ਹਾਂ ਨੂੰ, ਹਰਜਿੰਦਰ ਸਿੰਘ ਧਾਮੀ, ਕੀ ਉਹ ਮੁੜ ਪ੍ਰਧਾਨ ਬਣਨਗੇ? ਇਹਦੇ ਨਾਲ ਹੀ 11 ਨਵੰਬਰ ਨੂੰ ਤਰਨਤਾਰਨ ਦੀ ਜਿਮਨੀ ਚੋਣ ਹੈ, ਉਹਦੇ ਤੇ ਕੀ ਅੱਜ ਦਾ ਕਰਵਟ ਭਰਿਆ ਦਿਨ ਕੀ ਅਸਰ ਛੱਡੇਗਾ? ਪੁਨਰ ਸਰਜੀਤ ਜਿਹੜਾ ਆਪਣੇ ਤੌਰ ਤੇ ਵੱਖਰੇ ਫੈਸਲੇ ਲੈ ਕੇ ਅੱਗੇ ਵੱਧ ਰਿਹਾ, ਉਹਦੇ ਤੇ ਕੀ ਭਵਿੱਖ, ਉਹਦੇ ਤੇ ਕੀ ਅਸਰ ਛੱਡੇਗਾ? ਅਜਿਹੇ ਸਾਰੇ ਹੋਰ ਬਹੁਤ ਸਾਰੇ ਨਾਲ ਜੁੜਦੇ ਭਿੜਦੇ ਮਾਮਲੇ। ਡਾਕਟਰ ਸਾਹਿਬ, ਤੁਸੀਂ ਸਾਰੇ ਮਾਮਲੇ ਨੂੰ ਅੱਜ ਬੜਾ ਘੋਖਿਆ ਪੜਤਾਲਿਆ, ਕਿਵੇਂ ਕਿਵੇਂ ਛੱਡੇਗਾ ਅੱਜ ਦਾ ਦਿਨ ਪ੍ਰਭਾਵ ਅਗਲੀ ਜਿਹੜੀ ਹੈ ਵੱਖ-ਵੱਖ ਤਰ੍ਹਾਂ ਦੀ ਰਾਜਨੀਤੀ ਤੇ ਰਾਜਨੀਤੀ ਦੇ ਇਰਦ ਗਿਰਦ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖਿਆ ਜਾਵੇ ਤਾਂ ਸਿੱਖ ਰਾਜਨੀਤੀ ਦੇ ਵਿੱਚ ਜਿਹੜਾ ਕਿ ਪਿਛਲੇ ਸਾਲ ਇੱਕ ਵੱਖਰੀ ਤਰ੍ਹਾਂ ਦਾ ਵਾਲ ਆ ਰਿਹਾ ਸੀ, ਉਹਨੂੰ ਹੁਣ ਕੀ ਲੱਗਦਾ ਵੀ ਕੋਈ ਦਿਸ਼ਾ ਵੱਲ ਨੂੰ ਵਧ ਰਿਹਾ ਹੈਗਾ। ਤੇ ਅਜੋਕੀਆਂ ਜਿਹੜੀਆਂ ਪਰਿਸਥਿਤੀਆਂ ਨੇ, ਕਿਉਂਕਿ ਜਿਵੇਂ 2 ਦਸੰਬਰ 2024 ਦੇ ਵਿੱਚ ਹੁਕਮਨਾਮੇ ਜਾਰੀ ਹੋਇਆ ਤੇ ਉਸ ਤੋਂ ਬਾਅਦ ਅਕਾਲੀ ਰਾਜਨੀਤੀ ਦੇ ਵਿੱਚ ਬੜਾ ਵੱਡਾ ਭੁਚਾਲ ਆ ਗਿਆ। ਫਿਰ ਉਸ ਤੋਂ ਬਾਅਦ ਜਥੇਦਾਰ ਸਾਹਿਬਾਨ ਨੂੰ ਹਟਾਇਆ ਗਿਆ, ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਹਟਾਇਆ ਗਿਆ ਤੇ ਦੂਸਰੇ ਤਖਤਾਂ ਦੇ ਜਥੇਦਾਰਾਂ ਨੂੰ ਵੀ ਹਿਲਾਇਆ ਗਿਆ। ਤੇ ਪਰ ਇਹਦੇ ਨਾਲ ਹੀ ਜਿਹੜੀ ਇੱਕ ਹੋਇਆ ਸੀ, ਉਦੋਂ ਇੱਕ ਵੱਖਰੀ ਤਰ੍ਹਾਂ ਦਾ ਵਾਲ ਵੀ ਉੱਠ ਰਿਹਾ ਸੀ, ਜਦੋਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਨੂੰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨਿਯੁਕਤ ਕੀਤਾ ਸੀ, ਕਿਉਂਕਿ ਜਿਹੜੀਆਂ ਪੁਰਾਣੀਆਂ ਰਵਾਇਤਾਂ ਨੇ ਉਹਨਾਂ ਦੇ ਮੁਤਾਬਕ ਇਹ ਹੁੰਦਾ, ਜਦੋਂ ਉਹਨਾਂ ਨੂੰ ਜਥੇਦਾਰ ਸਾਹਿਬ ਨੂੰ ਦਸਤਾਰ ਬੰਦੀ ਕੀਤੀ ਜਾਂਦੀ ਹੈ ਤਾਂ ਵੱਖੋ ਵੱਖਰੀਆਂ ਸੰਪਰਦਾਵਾਂ ਸੰਸਥਾਵਾਂ ਦੇ ਵੱਲੋਂ ਸਾਰੀਆਂ ਵੱਲੋਂ ਉਹਨਾਂ ਨੂੰ ਦਸਤਾਰ ਦਿੱਤੀ ਜਾਂਦੀ ਹੈ ਤੇ ਇੱਕ ਸਮਾਗਮ ਰਚਿਆ ਜਾਂਦਾ। ਪਰੰਤੂ ਉਸ ਵੇਲੇ ਇੰਨਾ ਕੁ ਪ੍ਰਭਾਵ ਸੀ ਕਿ ਕੁਝ ਜਥੇਬੰਦੀਆਂ ਜਿਵੇਂ ਕਿ 96 ਕਰੋੜੀ ਨਿਹੰਗ ਸਿੰਘਾਂ ਦੇ ਦਲ ਨੇ ਅਤੇ ਦਮਦਮੀ ਟਕਸਾਲ ਤੇ ਹੋਰ ਸੰਪਰਦਾਵਾਂ ਨੇ ਵਿਰੋਧ ਕੀਤਾ ਕਿ ਗਿਆਨੀ ਕੁਲਦੀਪ ਸਿੰਘ ਜੀ ਦੀ ਅਸੀਂ ਦਸਤਾਰਬੰਦੀ ਨਹੀਂ ਹੋਣ ਦੇਵਾਂਗੇ, ਤੇ ਇਸ ਤਰ੍ਹਾਂ ਦਾ ਇੱਕ ਮਾਹੌਲ ਬਣ ਗਿਆ ਸੀ। ਤੇ ਐਸਜੀਪੀਸੀ ਨੇ ਬੜੀ ਸੂਝ-ਬੂਝ ਦੇ ਨਾਲ ਟਕਰਾਅ ਨੂੰ ਟਾਲਣ ਦੇ ਲਈ ਬਿਨਾਂ ਸਮਾਗਮ ਤੋਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਥੇਦਾਰ ਸਾਹਿਬ ਨੂੰ ਦਸਤਾਰ ਬੰਦੀ ਕਰਾਈ ਗਈ ਸੀ ਤੇ ਇਵੇਂ ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਹਨਾਂ ਨੂੰ ਐਕਟਿੰਗ ਜਥੇਦਾਰ ਲਾਇਆ ਗਿਆ। ਤੇ ਪਰ ਹੁਣ ਜਿਵੇਂ ਕਿ ਮਾਹੌਲ ਜਿਸ ਤਰ੍ਹਾਂ ਦਾ ਬਦਲ ਗਿਆ, ਜਿਸ ਤਰ੍ਹਾਂ ਕਰਵਟ ਲੈ ਗਿਆ, ਤੇ ਉਸ ਤੋਂ ਉਪਰੰਤ ਅੱਜ ਵੱਡਾ ਸਮਾਗਮ ਕਰਕੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ ਨੂੰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਵਜੋਂ ਉਹਨਾਂ ਦਾ ਸਮਾਗਮ ਕੀਤਾ ਗਿਆ ਤੇ ਉਹਨਾਂ ਨੂੰ ਦਸਤਾਰਬੰਦੀ ਕੀਤੀ ਗਈ। ਇਹਦੇ ਵਿੱਚ ਵੱਖਰੀ ਗੱਲ ਇਹ ਵੀ ਹੈ ਵੀ 96 ਕਰੋੜੀ ਨਿਹੰਗ ਸਿੰਘਾਂ ਦੇ ਦਲ ਬਾਬਾ ਬਲਬੀਰ ਸਿੰਘ ਹੋਣਾ ਨੇ ਸਾਰੀ ਕਾਰਵਾਈ ਜਿਵੇਂ ਉਹਨਾਂ ਦੀ, ਜਿਵੇਂ ਤੁਸੀਂ ਦੱਸਿਆ ਕਿ ਸਾਰੀ ਕਾਰਵਾਈ ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਮੁਤਾਬਕ ਚੱਲੀ ਤੇ ਉਹਨਾਂ ਨੇ ਪੂਰੀ ਤਰ੍ਹਾਂ ਇਸ ਕਾਰਵਾਈ ਨੂੰ ਚਲਾਇਆ ਤੇ ਆਪਣੇ ਵੱਲੋਂ ਦਸਤਾਰ ਦਿੱਤੀ ਗਈ ਹੈ। ਤੇ ਉਹਨਾਂ ਨੇ ਜਦੋਂ ਪੁੱਛਿਆ ਗਿਆ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਧਿਰਾਂ ਇਸ ਤਰ੍ਹਾਂ ਦੇ ਇਹਨਾਂ ਤੋਂ ਨਾਰਾਜ਼ ਚੱਲ ਰਹੀਆਂ ਨੇ ਉਹ ਵੀ ਨਾਲ ਆ ਜਾਣਗੀਆਂ ਸਾਰੀਆਂ। ਇਹਦੇ ਤੋਂ ਇਹ ਲੱਗਦਾ ਵੀ ਸਿੱਖ ਰਾਜਨੀਤੀ ਦੇ ਵਿੱਚ ਇੱਕ ਵੱਖਰੀ ਦਿਸ਼ਾ ਪ੍ਰਦਾਨ ਹੋ ਰਹੀ ਹੈ, ਜਿਸ ਵਾਸਤੇ ਨੂੰ ਸਿੱਖ ਰਾਜਨੀਤੀ ਹੁਣ ਆਪਣਾ ਦਿਸ਼ਾ ਗ੍ਰਹਿਣ ਕਰੇਗੀ। ਯਾਨੀ ਕੁਲਦੀਪ ਸਿੰਘ ਗੜਗੱਜ ਐਕਟਿੰਗ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ। ਇਹਦੇ ਤੋਂ ਇਹ ਵੀ ਲੱਗਦਾ ਕਿ ਸ਼ਾਇਦ ਆਉਣ ਵਾਲੇ ਸਮੇਂ ਦੇ ਭਵਿੱਖ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਵੇਂ ਕਿ 96 ਕਰੋੜ ਖਾਲਸਾ ਦਲ ਦੇ ਬਾਬਾ ਬੁੱਢਾ ਦਲ ਦੇ ਜਥੇਦਾਰ ਸਾਹਿਬ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੱਕੇ ਜਥੇਦਾਰ ਲਾਏ ਜਾਣ, ਇਹ ਵੀ ਹੋ ਸਕਦਾ ਸੰਭਾਵਨਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਪੱਕੇ ਜਥੇਦਾਰ ਲਾਏ ਜਾਣਗੇ ਤੇ ਗਿਆਨੀ ਜੀ ਇੱਥੇ ਤਖਤ ਕੇਸਗੜ੍ਹ ਸਾਹਿਬ ਦੇ ਜਥੇਦਾਰ ਦੇ ਤੌਰ ਤੇ ਸੇਵਾਵਾਂ ਨਿਭਾਉਣਗੇ। ਇਹ ਆਉਣ ਵਾਲੀਆਂ ਸੰਭਾਵਨਾਵਾਂ ਨੇ, ਕਿਉਂਕਿ ਉਹਨਾਂ ਨੇ ਜਿਵੇਂ ਗੱਲ ਕੀਤੀ ਹੈ ਕਿ ਜਿਹੜੀ ਸ਼ਤਾਬਦੀ ਸਮਾਗਮ ਆ ਰਿਹਾ ਜਿਹੜਾ ਅਗਲੇ ਮਹੀਨੇ, ਤੇ ਉਸ ਤੋਂ ਪਹਿਲਾਂ ਪਹਿਲਾਂ ਇਹ ਸਾਰਾ ਕਾਰਜ ਕਰ ਲਿਆ ਜਾਵੇ। ਇਹਦਾ ਅਸਲ ਦੇ ਵਿੱਚ ਇਸ ਜਿਹੜਾ ਸਮਾਗਮ ਹੋਇਆ ਜਾਂ ਜਿਸ ਤਰ੍ਹਾਂ ਦੀ ਅੱਜ ਇਹਨਾਂ ਨੂੰ ਦਸਤਾਰਬੰਦੀ ਹੋਈ ਹੈ, ਇਹਦੇ ਤੋਂ ਇਹ ਵੀ ਲੱਗਦਾ ਵੀ ਜਿਹੜੀ ਪੰਜਾਬ ਦੀ ਰਾਜਨੀਤੀ ਹੈ, ਜਿਹੜੀ ਪੰਥਕ ਰਾਜਨੀਤੀ ਹੈ, ਇਹਦੇ ਵਿੱਚ ਵੀ ਕੋਈ ਵੱਖਰੀ ਦਿਸ਼ਾ ਪ੍ਰਦਾਨ ਹੋਏਗੀ। ਇਹਦੇ ਤੋਂ ਇਹ ਵੀ ਸਾਹਮਣੇ ਹੋ ਰਿਹਾ ਕਿ ਜਿਹੜਾ ਕਿ ਪੁਨਰ ਸਰਜੀਤ ਅਕਾਲੀ ਦਲ, ਜਿਹਦਾ ਬਹੁਤ ਵੱਡਾ ਪ੍ਰਭਾਵ ਸੀ, ਵੱਡਾ ਦਬਾਅ ਸੀ, ਜਿਹਦਾ ਸਿਖਰ 2 ਦਸੰਬਰ 2024 ਦਾ ਹੁਕਮਨਾਮਾ ਹੋਇਆ ਸੀ, ਜਿਹਨੇ ਸਿੱਖ ਰਾਜਨੀਤੀ ਨੂੰ ਹਿਲਾ ਕੇ ਰੱਖ ਦਿੱਤਾ ਸੀ, ਉਹਦਾ ਇਹ ਲੱਗ ਰਿਹਾ ਵੀ ਉਹਦਾ ਪ੍ਰਭਾਵ ਹੁਣ ਘਟ ਰਿਹਾ ਹੈ ਤੇ ਪ੍ਰਭਾਵਹੀਣ ਹੋ ਚੁੱਕੇ ਨੇ, ਕਿਉਂਕਿ ਸੁਧਾਰ ਲਹਿਰ ਵਾਲਿਆਂ ਨੇ ਜਥੇਦਾਰ ਸਾਹਿਬ ਦੀ ਨਿਯੁਕਤੀ ਨੂੰ ਪ੍ਰਵਾਨ ਨਹੀਂ ਸੀ ਕੀਤਾ ਤੇ ਉਦੋਂ ਇਹ ਵੀ ਮੰਗ ਕੀਤੀ ਸੀ ਕਿ ਅਸੀਂ ਜਥੇਦਾਰ ਬਦਲਾਉਣਾ ਚਾਹੁੰਦੇ ਹਾਂ, ਇਹ ਨਹੀਂ ਹੋਣੇ ਚਾਹੀਦੇ, ਗਿਆਨੀ ਹਰਪ੍ਰੀਤ ਸਿੰਘ ਨੂੰ ਕਿਉਂ ਹਟਾਇਆ ਗਿਆ, ਇਹ ਸੀ। ਪਰੰਤੂ ਪਰਿਸਥਿਤੀਆਂ ਇਹ ਬਣ ਗਈਆਂ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਪੁਨਰ ਸਰਜੀਤ ਅਕਾਲੀ ਦਲ ਦੇ ਪ੍ਰਧਾਨ ਬਣ ਗਏ ਤੇ ਉਹਨਾਂ ਨੇ ਆਪਣੀਆਂ ਗਤੀਵਿਧੀਆਂ ਸ਼ੁਰੂ ਕੀਤੀਆਂ। ਪਰੰਤੂ ਅੱਜ ਦੀ ਜਿਹੜਾ ਸਾਰਾ ਕੁਝ ਹੋਇਆ, ਉਹਦੇ ਤੋਂ ਲੱਗਦਾ ਵੀ ਜਿਹੜਾ ਪੁਨਰ ਸਰਜੀਤ ਅਕਾਲੀ ਦਲ ਹੈ ਉਹ ਬਿਲਕੁਲ ਹਾਸ਼ੀਏ ਤੇ ਧੱਕਿਆ ਜਾ ਰਿਹਾ ਹੈਗਾ। ਉਹਨਾਂ ਦਾ ਰਾਜਨੀਤੀ ਦੇ ਵਿੱਚ ਕੋਈ ਬਹੁਤਾ ਪ੍ਰਭਾਵ ਨਹੀਂ ਲੱਗ ਰਿਹਾ। ਜੇਕਰ ਪ੍ਰਭਾਵ ਹੁੰਦਾ ਤਾਂ ਉਹਨਾਂ ਦੇ ਜਿਸ ਤਰ੍ਹਾਂ ਉਹਨਾਂ ਨੇ ਆਪਣੀ ਲਾਈਨ ਆਫ ਐਕਸ਼ਨ ਕੀਤਾ ਗਿਆ ਸੀਗਾ, ਉਹ ਬਹੁਤਾ ਨਹੀਂ ਲੱਗ ਰਿਹਾ। ਤੇ ਦੂਸਰਾ ਗੱਲ ਇਹ ਵੀ ਹੈ ਵੀ ਇਹ ਅੱਜ ਦੀ ਜਿਹੜੀ ਹੈਗੀ ਹੈ ਪ੍ਰਭਾਵਿਤ ਇਹ ਵੀ ਕਰੇਗੀ, ਕਿਉਂਕਿ 3 ਨਵੰਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਲਾਨਾ ਚੋਣ ਵੀ ਹੋਣੀ ਹੈ। ਉਸ ਸੰਬੰਧ ਦੇ ਵਿੱਚ ਵੀ ਪੁਨਰ ਸਰਜੀਤ ਅਕਾਲੀ ਦਲ ਵੱਲੋਂ ਕੋਈ ਇਸ ਤਰ੍ਹਾਂ ਦੀ ਲਾਮਬੰਦੀ ਨਹੀਂ ਕੀਤੀ ਗਈ, ਜਿਸ ਤਰ੍ਹਾਂ ਕਿ ਪਿਛਲੇ ਸਾਲਾਂ ਦੇ ਵਿੱਚ ਇਹ ਅਕਸਰ ਹੁੰਦਾ ਰਿਹਾ। ਪਿਛਲੇ ਸਾਲ ਵੀ ਹੋਇਆ ਤੇ ਉਸ ਤੋਂ ਪਹਿਲਾਂ ਵੀ ਹੁੰਦਾ ਰਿਹਾ ਤੇ ਉਹ ਆਪਣਾ ਉਮੀਦਵਾਰ ਖੜਾ ਕਰਦੇ ਰਹੇ ਨੇ, ਪਰੰਤੂ ਇਸ ਵਾਰ ਕੋਈ ਉਹਨਾਂ ਦੀ ਦਲੀਲ ਨਹੀਂ ਲੱਗ ਰਹੀ। ਤੇ
ਹੂੰ
ਇਹ ਇਸ ਸੰਦਰਭ ਦੇ ਵਿੱਚ ਇਹੋ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਮੇਨ ਸਟ੍ਰੀਮ ਹੈ ਉਹਨੇ ਆਪਣੀਆਂ ਗੁੱਟੀਆਂ ਫਿੱਟ ਕਰ ਲਈਆਂ ਨੇ ਤੇ ਉਹਦੇ ਵਿੱਚੋਂ ਉਹ ਅੱਗੇ ਵਧਣਗੇ। ਹੁਣ 3 ਦੀ ਜਿਹੜੀ ਚੋਣ ਹੈ ਉਹਦੇ ਵਿੱਚ ਉਹ ਸੰਭਾਵਨਾਵਾਂ ਇਹੋ ਲੱਗਦੀਆਂ ਨੇ ਵੀ ਧਾਮੀ ਸਾਹਿਬ ਦੁਬਾਰਾ ਚੁਣੇ ਜਾਣੇ ਨੇ ਤੇ ਉਹਨਾਂ ਨੂੰ ਹੀ ਪ੍ਰਧਾਨ ਬਣ ਜਾਣਾ।
ਹੂੰ
ਤੇ ਇਸ ਦਾ ਲਾਹਾ ਲੈਣ ਦੇ ਲਈ 11 ਨਵੰਬਰ ਨੂੰ ਜਿਹੜੀ ਤਰਨਤਾਰਨ ਦੀ ਬਾਈ ਇਲੈਕਸ਼ਨ ਹੋ ਰਹੀ ਹੈ, ਉਹਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਇਸ ਤੋਂ ਵੱਧ ਲਾਹਾ ਲੈ ਸਕਦਾ, ਆਪਣੇ ਆਪ ਨੂੰ ਇੱਕੋ ਇੱਕ ਜਿਹੜੀ ਜਮਾਤ ਹੈ ਪੰਥਕ ਜਮਾਤ ਦੇ ਤੌਰ ਤੇ ਆਪਣੇ ਆਪ ਨੂੰ ਪੇਸ਼ ਕਰੇਗਾ, ਜਾਂ ਸ਼੍ਰੋਮਣੀ ਅਕਾਲੀ ਦਲ ਦੇ ਤੌਰ ਦੇ ਉੱਪਰ ਕੋਈ ਜਿਹੜਾ ਹੈਗਾ ਸਿਰ ਕੱਢ ਅਕਾਲੀ ਦਲ, ਮੁੱਖ ਅਕਾਲੀ ਦਲ ਅਸੀਂ ਹਾਂ। ਤੇ ਇਹ ਸੰਭਾਵਨਾਵਾਂ ਬਣਦੀਆਂ ਜਾ ਰਹੀਆਂ ਨੇ। ਤੇ ਇਸ ਦੇ ਵਿੱਚੋਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਹੋ ਸਕਦਾ ਜਿਹੜਾ ਕਿ 2 ਦਸੰਬਰ ਦੇ ਜਿਹੜੇ ਹੁਕਮਨਾਮੇ ਜਾਰੀ ਕੀਤੇ ਗਏ ਸਨ ਤੇ ਜਿਨ੍ਹਾਂ ਬਾਰੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਈ ਮੌਕਿਆਂ ਦੇ ਉੱਪਰ ਇਹ ਮੰਗ ਕੀਤੀ ਗਈ ਹੈ ਕਿ ਉਹਨਾਂ ਦੇ ਵਿੱਚ ਸੋਧ ਕੀਤੀ ਜਾਵੇ, ਤੇ ਇਹ ਵੀ ਸੰਭਾਵਨਾਵਾਂ ਪ੍ਰਬਲ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਹੁਕਮਨਾਮਿਆਂ ਦੇ ਸੋਧਾਂ ਹੋ ਸਕਦੀਆਂ ਨੇ, ਕਿਉਂਕਿ ਜਿਹੜੀ ਸਭ ਤੋਂ ਵੱਡੀ ਗੱਲ ਹੈ ਜਿਹੜੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰੋਂ ਫਖਰੇ ਕੌਮ ਦਾ ਸਨਮਾਨ ਦਿੱਤਾ ਗਿਆ ਸੀ, ਉਹ 2 ਦਸੰਬਰ 2024 ਨੂੰ ਉਹ ਵਾਪਸ ਲਿਆ ਗਿਆ ਸੀ। ਉਹ ਬੜੀ ਵੱਡੀ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਲਈ ਇੱਕ ਟੀਸ ਵਾਲੀ ਗੱਲ ਹੈ, ਕਿਉਂਕਿ ਇਹਦੇ ਨਾਲ ਉਹ ਵਾਪਸ ਲੈਣ ਦਾ ਭਾਵ ਹੈ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਦੀ ਰਾਜਨੀਤੀ ਦੇ ਵਿੱਚ ਜਿਹੜੀ ਵੱਡੀ ਦੇਣ ਹੈ ਉਹ ਬਿਲਕੁਲ ਮਨਫੀ ਕਰ ਦਿੱਤੀ ਗਈ ਹੈ। ਉਸ ਨੂੰ ਉਹ ਲਾਜ਼ਮੀ ਹੈ ਉਸ ਨੂੰ ਮਟੇਣ ਦੇ ਲਈ ਨਵੇਂ ਤੌਰ ਦੇ ਉੱਪਰ ਇਹ ਹੁਕਮਨਾਮੇ ਦੇ ਵਿੱਚ ਸੋਧ ਵੀ ਹੋ ਸਕਦੀ ਹੈ। ਕਿਉਂਕਿ ਦੂਸਰੀ ਜਿਹੜੀ ਇਹ ਅੱਜ ਦੇ ਸਮਾਗਮ ਦੀ ਇੱਕ ਵੱਡੀ ਗੱਲ ਹੈ ਕਿ ਗਿਆਨੀ ਰਘਬੀਰ ਸਿੰਘ ਜੀ ਜਿਹੜੇ ਹੈੱਡ ਗ੍ਰੰਥੀ ਨੇ ਸ਼੍ਰੀ ਦਰਬਾਰ ਸਾਹਿਬ ਦੇ, ਜਿਹੜੇ ਕਿ ਪਹਿਲਾਂ ਉਸ ਵੇਲੇ ਜਿਹੜੇ 2 ਦਸੰਬਰ ਨੂੰ ਉਦੋਂ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ, ਤੇ ਉਹ ਵੀ ਅੱਜ ਉਹਨਾਂ ਨੇ ਸ਼ਾਮਲ ਹੋ ਕੇ ਦਸਤਾਰ ਬੰਦੀ ਸਮਾਗਮ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਨੇ ਆਪਣੀ ਦਸਤਾਰ ਵੀ ਭੇਂਟ ਕੀਤੀ ਹੈ ਜਥੇਦਾਰ ਗੜਗੱਜ ਸਾਹਿਬ, ਜਦੋਂ ਕਿ ਪਿਛਲੀ ਵਾਰ ਉਹਨਾਂ ਨੇ ਸ਼ਾਮਲ ਨਹੀਂ ਸੀ ਹੋਏ। ਤੇ ਉਸ ਤੋਂ ਬਾਅਦ ਕਈ ਸਮੱਸਿਆਵਾਂ ਉਤਪੰਨ ਹੋਈਆਂ ਸਨ ਤੇ ਗਿਆਨੀ ਰਘਬੀਰ ਸਿੰਘ ਜੀ ਨੇ ਆਪਣਾ ਇਤਰਾਜ਼ ਵੀ ਜ਼ਾਹਰ ਕੀਤਾ ਸੀ ਤੇ ਉਹ ਇੱਕ ਇਹ ਮੌਕਾ ਵੀ ਆਇਆ ਸੀ ਕਿ ਉਹ ਹਾਈ ਕੋਰਟ ਵਿੱਚ ਵੀ ਚਲੇ ਗਏ ਸਨ, ਪਰ ਉਹਨਾਂ ਨੇ ਵਾਪਸ ਲੈ ਲਿਆ ਕੇਸ ਆਪਣੀ ਪਦਵੀ ਨੂੰ ਬਚਾਉਣ ਦੇ ਲਈ। ਇਸ ਤਰ੍ਹਾਂ ਦੀ ਕੰਟਰੋਵਰਸੀ ਖੜੀਆਂ ਹੋਈਆਂ ਨੇ, ਪਰੰਤੂ ਉਹਨਾਂ ਨੇ ਵਾਪਸ ਲਿਆ ਤੇ ਅੱਜ ਉਹਨਾਂ ਨੇ ਜਿਵੇਂ ਕਿਹਾ ਪੂਰੀ ਸਹਿਮਤੀ ਪ੍ਰਗਟ ਕੀਤੀ ਹੈ, ਜਿਸ ਗੜਗੱਜ ਸਾਹਿਬ ਨੂੰ ਉਹਨਾਂ ਨੇ ਦਸਤਾਰ ਭੇਂਟ ਕੀਤੀ ਹੈ। ਇਹਦੇ ਤੋਂ ਇਹ ਲੱਗਦਾ ਵੀ ਸਾਰਾ ਕੁਝ ਇੱਕ ਖਾਸ ਦਿਸ਼ਾ ਦੇ ਵੱਲ ਨੂੰ ਅੱਗੇ ਵਧ ਰਿਹਾ ਹੈ ਤੇ ਜਿਹੜੀ ਕਵਾਇਦ ਪਿਛਲੇ ਸਾਲ ਤੋਂ 1.5 ਸਾਲ ਤੋਂ ਚੱਲ ਰਹੀ ਸੀ ਉਹਨੂੰ ਅਕਾਲੀ ਦਲ ਨੇ ਲੱਗਦਾ ਕਿ ਵਿਰਾਮ ਲਾ ਦਿੱਤਾ ਗਿਆ, ਜਾਂ ਇਹਦੇ ਵਿੱਚੋਂ ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ 2027 ਦੀ ਇਲੈਕਸ਼ਨ ਹੈ ਤੇ ਉਹਦੇ ਸੰਬੰਧ ਦੇ ਵਿੱਚ ਵੀ ਕਿਸ ਤਰ੍ਹਾਂ ਦੀ ਲਾਈਨ ਆਫ ਐਕਸ਼ਨ ਹੋਵੇਗੀ, ਇਹਦੇ ਵਿੱਚੋਂ ਕਹਿਣ ਤੋਂ ਮੈਂ ਗੁਰੇਜ਼ ਵੀ ਨਹੀਂ ਆਪਾਂ ਕਰ ਸਕਦੇ ਕਿ ਭਾਰਤੀ ਜਨਤਾ ਪਾਰਟੀ ਨੂੰ ਜਿਹੜੀ ਕਿ ਕੇਂਦਰ ਦੇ ਵਿੱਚ ਸੱਤਾ ਦੇ ਉੱਪਰ ਅਸੀਨ ਹੈ ਤੇ ਉਹ ਵੀ ਸੋਚਣ ਦੇ ਉੱਪਰ ਮਜਬੂਰ ਹੋਏ ਵੀ ਅਕਾਲੀ ਦਲ ਦੇ ਕਿਸ ਧੜੇ ਨਾਲ, ਕਿਸ ਪੱਖ ਦੇ ਨਾਲ ਸਮਝੌਤਾ ਕਰਨਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ 9 ਮਾਸ ਦਾ ਰਿਸ਼ਤਾ ਰਿਹਾ ਤੇ ਲੰਬਾ ਸਮਾਂ ਉਹਨਾਂ ਨੇ ਸੱਤਾ ਭੋਗੀ ਹੈ ਪੰਜਾਬ ਦੇ ਵਿੱਚ ਵੀ ਅਤੇ ਕੇਂਦਰ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਬਤੌਰ ਵਜ਼ੀਰ ਸ਼ਾਮਲ ਰਹੇ ਨੇ ਤੇ ਉਹ ਤਾਂ ਕਿਸਾਨ ਅੰਦੋਲਨ ਦੇ ਕਰਕੇ ਉਹਨਾਂ ਨੂੰ ਵਾਪਸ ਆਉਣਾ ਪਿਆ ਸੀ, ਇਹ ਗੱਠਜੋੜ ਟੁੱਟ ਗਿਆ ਤੇ ਹਾਲ ਦੀ ਘੜੀ ਲੱਗੋ ਲੱਗ ਨੇ, ਪਰੰਤੂ ਉਦੋਂ ਤੱਕ ਇਹ ਨਹੀਂ ਲੱਗਦਾ ਵੀ ਜੋ ਜਿਹੜਾ ਕਿ 11 ਨਵੰਬਰ ਨੂੰ ਚੋਣ ਹੋਣੀ ਹੈ ਉਸਦੇ ਨਤੀਜੇ ਵੀ ਕਾਫੀ ਕੁਝ ਤੈਅ ਕਰਨਗੇ ਕਿ ਕਿਸ ਤਰ੍ਹਾਂ ਦਾ ਰਾਜਨੀਤੀ ਪੰਜਾਬ ਦੇ ਵਿੱਚ ਲਿਆਂਦੀ ਜਾਣੀ ਹੈ ਤੇ ਕਿਹੜੀ ਧਿਰ ਨੂੰ ਅੱਗੇ ਲਿਆਇਆ ਜਾਣਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਕਿਸ ਪੱਖ, ਕਿਸ ਧਿਰ ਨੂੰ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਸਮਝੌਤਾ ਹੋਣਾ। ਤੇ ਇਸ ਸੰਬੰਧ ਵਿੱਚ ਕਾਫੀ ਕੁਝ ਨਵੇਂ ਪ੍ਰਤੀਮਾਨ ਸਿਰਜੇ ਜਾਣ। ਜੀ।
ਬਿਲਕੁਲ ਡਾਕਟਰ ਸਾਹਿਬ, ਤੁਸੀਂ ਇਹ ਅੱਜ ਦੇ ਜਿਹੜੇ ਕਰਵਟ ਭਰੇ ਦਿਨ ਦੇ ਜਿਹੜੇ ਪ੍ਰਭਾਵ ਸੀ ਉਹਨਾਂ ਬੜੇ ਵਿਸਤਾਰ ਨਾਲ ਸਾਂਝੇ ਕੀਤੇ ਹੈ। ਬਹੁਤ ਜਿਹੜੀਆਂ ਡੂੰਘੀਆਂ ਗੱਲਾਂ ਰਹਿਣਗੀਆਂ, ਅਗਲੇ ਸਮੇਂ ਅਸਰ ਛੱਡਣਗੀਆਂ ਸਾਰੀਆਂ। ਪਰ ਡਾਕਟਰ ਸਾਹਿਬ, ਤੁਹਾਡਾ ਜ਼ਿਕਰ ਕਿ ਜਿਵੇਂ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ 96 ਕਰੋੜੀ ਦੇ ਮੁਖੀ, ਜਿਹੜੇ ਨਿਹੰਗ ਮੁਖੀ ਹੈ, ਉਹਨਾਂ ਵੱਲੋਂ ਅੱਜ ਦੀ ਤਕਰੀਰ ਦੇ ਵਿੱਚ ਇੱਕ ਗੱਲ ਮੋਟੇ ਤੌਰ ਤੇ ਉਭਾਰ ਦੇਣੀ ਕਿ ਸ਼ਤਾਬਦੀ ਤੋਂ ਪਹਿਲਾਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਰੈਗੂਲਰ ਜਥੇ ਲਾਏ ਜਾਣ। ਉਹਨਾਂ ਨੇ ਕਿਹਾ, ਗੁਲਾ ਕੀਤਾ ਕਿ ਐਕਟਿੰਗ ਜਥੇਦਾਰ ਨਹੀਂ ਹੋਣੇ ਚਾਹੀਦੇ ਤੇ ਨਾਲ ਸ਼ਤਾਬਦੀ ਤੋਂ ਪਹਿਲਾਂ ਪਹਿਲਾਂ ਇਹ ਜਥੇਦਾਰ ਲਾਉਣ ਦੀ ਗੱਲ ਕੀਤੀ ਹੋਈ। ਉਹ ਸਮਾਗਮ ਵਿੱਚ ਕਹਿਣ ਦਾ ਭਾਵ ਕਿ ਹਰਜਿੰਦਰ ਸਿੰਘ ਧਾਮੀ ਵੀ ਮੌਜੂਦ ਸਨ। ਖੈਰ, ਵੱਡੀ ਗੱਲ ਕੀਤੀ। ਇਸ ਤੋਂ ਬਾਅਦ ਇੱਕ ਅੰਦਾਜ਼ਾ ਜਿਹੜਾ ਅਗਲੇ ਸਮੇਂ ਜਿਹੜਾ ਤੁਸੀਂ ਵੀ ਜ਼ਿਕਰ ਕੀਤਾ ਹੈ ਕਿ ਸਿੰਘ ਸਾਹਿਬ ਉੱਥੇ ਨਵੇਂ ਲੱਗਣਗੇ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ ਕਿਹੜੇ ਲੱਗਣਗੇ। ਪਰ ਸੰਭਾਵਨਾਵਾਂ ਵੱਲ ਆਈਏ ਤਾਂ ਇੱਕ ਸੰਭਾਵਨਾ ਮੋਟੇ ਤੌਰ ਤੇ ਪਰਬਲ ਜ਼ਰੂਰ ਹੋ ਰਹੀ ਹੈ ਕਿ ਕੀ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਰੈਗੂਲਰ ਜਥੇਦਾਰ ਲਾਇਆ ਜਾ ਸਕਦਾ। ਤਾਂ ਦੂਜੀ ਸੰਭਾਵਨਾ ਮੋਟੇ ਤੌਰ ਤੇ ਕਿ ਕੀ ਗਿਆਨੀ ਰਘਬੀਰ ਸਿੰਘ, ਜਿਹੜੇ ਕਿ ਇਸ ਵੇਲੇ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਨੇ, ਦੁਬਾਰਾ ਉਹਨਾਂ ਨੂੰ ਮੁੜ ਉਪਾਧੀ ਦਿੱਤੀ ਜਾ ਸਕਦੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ, ਭਾਵੇਂ ਕਿ ਫੈਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਂਦਾ ਵਿਧੀ ਵਿਧਾਨ ਤਹਿਤ, ਤੇ ਨਾਲ ਵਿਧੀ ਵਿਧਾਨ ਬਣਾਉਣ ਲਈ, ਜਥੇਦਾਰਾਂ ਦੇ ਵਿਧੀ ਵਿਧਾਨ ਬਣਾਉਣ ਲਈ ਪਿਛਲੇ ਸਮੇਂ ਇੱਕ ਕਮੇਟੀ ਵੀ ਗਠਿਤ ਕੀਤੀ ਗਈ, ਸੁਝਾਅ ਵੀ ਲਏ ਗਏ। ਉਹ ਮਾਮਲਾ ਵੀ ਹਾਲੇ ਕਹਿਣ ਦਾ ਭਾਵ ਕਿ ਸੋਚਾਂ ਵਿਚਾਰਾਂ ਦੇ ਵਿੱਚ ਹੀ ਚੱਲ ਰਿਹਾ। ਪਰ ਬਾਬਾ ਬਲਬੀਰ ਸਿੰਘ ਨੇ ਇਹ ਗੱਲ ਵੀ ਉਭਾਰੀ ਹੈ ਕਿ ਸਿੰਘ ਸਾਹਿਬ ਤਖਤਾਂ ਦੇ ਜਥੇਦਾਰਾਂ ਨੂੰ ਹਟਾਉਣ ਤੇ ਲਾਉਣ ਲਈ ਕੋਈ ਵਿਧੀ ਵਿਧਾਨ ਤਰੀਕਾ ਚਾਹੀਦਾ ਸਨਮਾਨਜਨਕ। ਕਹਿਣ ਦਾ ਭਾਵ ਕਿ ਕਈ ਸ਼ਿਕਵੇ ਸ਼ਿਕਾਇਤਾਂ ਵੀ ਕੀਤੀਆਂ ਨੇ, ਨਾਲ ਗਿਲੇ ਵੀ ਕਈ ਪ੍ਰਗਟਾਏ ਹੈ ਕਿ ਮਰਿਆਦਾ ਦੇ ਵਿੱਚ ਸਭ ਕੁਝ ਰਹਿਣਾ ਹੈ। ਟੇਕ ਸਿੰਘ ਧਨੌਲਾ, ਜਿਹੜੇ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਪਿਛਲੇ ਸਮੇਂ ਥਾਪੇ ਗਏ, ਉਹਨਾਂ ਨੂੰ ਵੀ ਇੱਕ ਤਰ੍ਹਾਂ ਬਾਬਾ ਬਲਬੀਰ ਸਿੰਘ ਨੇ ਮਾਨਤਾ ਦਿੱਤੀ। ਇਹ ਗੱਲ ਮਰਿਆਦਾ ਦੀ ਕੀਤੀ ਕਿ ਮਰਿਆਦਾ ਦੇ ਵਿੱਚ ਸਭ ਕੁਛ ਅੱਗੇ ਵਧਣਾ ਚਾਹੀਦਾ, ਜੇਕਰ ਮਰਿਆਦਾ ਨਹੀਂ ਤਾਂ ਉਹਨਾਂ ਦੀ ਸਪੋਰਟ ਨਹੀਂ ਹੋਏਗੀ, ਅਜਿਹਾ ਵੀ ਉਹਨਾਂ ਨੇ ਇੱਕ ਤਰ੍ਹਾਂ ਚੇਤਾਵਨੀ ਦਿੱਤੀ ਹੈ। ਖੈਰ, ਵੱਖ-ਵੱਖ ਨਿਹੰਗ ਜਥੇਬੰਦੀਆਂ ਦੇ ਹੋਰ ਬਹੁਤ ਸਾਰੇ ਆਗੂ ਅੱਜ ਦੇ ਪ੍ਰੋਗਰਾਮ ਦੇ ਵਿੱਚ, ਹੋਰ ਜਥੇਬੰਦੀਆਂ ਦੇ ਆਗੂ ਸੰਗਠਨ ਪਹੁੰਚੇ ਸੀ। ਇੱਕ ਮੋਟੇ ਤੌਰ ਤੇ ਕਹਿਣ ਦਾ ਭਾਵ ਕਿ ਦਸਤਾਰਬੰਦੀ ਉਸ ਵੇਲੇ ਸਿਖਰ ਵੱਲ ਆਪਾਂ ਵਧਦੀ ਦੇਖੀ ਕਿ ਜਦੋਂ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਰਘਬੀਰ ਸਿੰਘ ਵੱਲੋਂ ਦਸਤਾਰ ਭੇਂਟ ਕੀਤੀ ਗਈ ਹੈ। ਪਰ ਇਸ ਵੇਲੇ ਇੱਕ ਵੱਖਰੀ ਤਰ੍ਹਾਂ ਦੀ ਕਹਾਣੀ ਉਸ ਵੇਲੇ ਵੀ ਆਉਂਦੀ ਹੈ ਜਦੋਂ ਬਾਬਾ ਬਲਬੀਰ ਸਿੰਘ ਆਪਣੀ ਤਕਰੀਰ ਦੇ ਵਿੱਚ ਕਹਿੰਦੇ ਹੈ, ਇਸ਼ਾਰਾ ਕਰਕੇ ਗਿਆਨੀ ਰਘਬੀਰ ਸਿੰਘ ਵੱਲ, ਕਿ ਉਹ ਵੀ ਵੱਡਾ ਦਿਲ ਕਰਕੇ ਅੱਜ ਆਏ ਹੈ ਤੇ ਗੁਰੂ ਮਹਾਰਾਜ ਕਿਰਪਾ ਕਰਨਗੇ। ਉਹਨਾਂ ਦੀ ਅਜਿਹੀ ਇੱਕ ਛੋਟੀ ਜਿਹੀ ਵਾਕ ਭਰੀ ਤੁਕ ਕਹਿ ਸਕਦੇ ਹਾਂ, ਵਾਕ ਤੁਕ, ਉਹਦੇ ਕਈ ਮਾਅਨੇ ਹੈ ਕਿ ਗੁਰੂ ਮਹਾਰਾਜ ਕੀ ਕਿਰਪਾ ਕਰਨਗੇ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਮੁੜ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਗ੍ਰੰਥੀ ਸੌਰੀ ਜਥੇਦਾਰ ਲਗਾਏ ਜਾ ਸਕਦੇ ਆ। ਮੁੱਖ ਗ੍ਰੰਥੀ ਤਾਂ ਹਨ ਨਹੀਂ, ਰਿਟਾਇਰਮੈਂਟ ਉਹਨਾਂ ਦੀ ਵੀ ਹਾਲੇ ਥੋੜ੍ਹਾ ਸਮਾਂ ਬਾਕੀ ਪਿਆ। ਅਜਿਹੀ ਤਰ੍ਹਾਂ ਦਾ ਮਾਮਲਾ ਕੀ ਮਾਇਨੇ ਮੰਨਦੇ ਆ ਬਾਬਾ ਬਲਬੀਰ ਸਿੰਘ ਦੇ ਡਾਕਟਰ ਸਾਹਿਬ? ਛੋਟੀ ਜਿਹੀ ਤੁਕ ਕਿ ਗੁਰੂ ਮਹਾਰਾਜ ਕਿਰਪਾ ਕਰਨਗੇ। ਇਸ਼ਾਰਾ ਗਿਆਨੀ ਰਘਬੀਰ ਸਿੰਘ ਜੀ ਵੱਲ।
ਦੇਖੋ ਭਿੰਡਰ ਸਾਹਿਬ, ਜਿਸ ਤਰ੍ਹਾਂ ਅੱਜ ਦੇ ਸਮਾਗਮ ਦੇ ਵਿੱਚ ਹੋਇਆ, 96 ਕਰੋੜੀ ਬਾਬਾ ਬਲਬੀਰ ਸਿੰਘ ਨੇ ਇਸ਼ਾਰਾ ਕੀਤਾ ਤੇ ਇਸੇ ਤਰ੍ਹਾਂ ਗਿਆਨੀ ਰਘਬੀਰ ਸਿੰਘ ਜੀ ਨੇ ਕਿਹਾ ਵੀ ਗੁਰੂ ਕਿਰਪਾ ਕਰਨਗੇ, ਗੁਰੂ ਮਹਾਰਾਜ ਦੀ ਕੋਈ ਕਲਾ ਵਰਤ ਸਕਦੀ ਹੈ, ਕਿਉਂਕਿ ਕਲਾ ਹੀ ਵਰਤ ਰਹੀ ਹੈ ਇਹ।
ਹੂੰ
ਇਹਦੇ ਤੋਂ ਹੀ ਲੱਗ ਰਿਹਾ ਵੀ ਜਿਹੜੀ ਪਹਿਲਾਂ ਡਾਇਰੈਕਸ਼ਨ ਹੋਰ ਜਾ ਰਹੀ ਸੀ ਤੇ ਉਹਨੂੰ ਹੁਣ ਮਤਲਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਦਾ ਜਿਹੜਾ ਪਿਛਲਾ ਸਮਾਂ ਆਪਾਂ ਦੇਖਦੇ ਹਾਂ, ਉਹਨਾਂ ਨੇ ਜਿਸ ਤਰ੍ਹਾਂ ਉਹਨਾਂ ਨੇ ਆਪਣੇ ਕਾਰਜ ਕੀਤੇ ਨੇ, ਉਹਦੇ ਤੋਂ ਹੀ ਲੱਗਦਾ ਵੀ ਜਿਹਦਾ ਸਿੱਖ ਰਾਜ ਹੈ ਤੇ ਉਹਨਾਂ ਨੂੰ ਪੰਥ ਦੀਆਂ ਜਿਹੜੀਆਂ ਸਾਰੀਆਂ ਜਥੇਬੰਦੀਆਂ ਸੀ ਤਕਰੀਬਨ ਜਿਨ੍ਹਾਂ ਵੱਲੋਂ ਉਹਨਾਂ ਨੂੰ ਵਿਰੋਧ ਕੀਤਾ ਜਾਂਦਾ, ਸਿਵਾਏ ਦਮਦਮੀ ਟਕਸਾਲ ਦੇ, ਬਾਕੀ ਸਭ ਨੇ ਪ੍ਰਵਾਨਗੀ ਕਰ ਲਈ ਹੈ। ਤੇ ਇਹਦੇ ਤੋਂ ਇਹੋ ਹੀ ਲੱਗਦਾ ਵੀ ਜਿਹੜਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੰਭਾਵਨਾਵਾਂ ਇਹ ਵੀ ਹੋ ਸਕਦੀਆਂ ਨੇ ਵੀ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਨੂੰ ਵੀ ਜਥੇਦਾਰ ਅਕਾਲ ਤਖਤ ਸਾਹਿਬ ਲਾਇਆ ਜਾ ਸਕਦਾ ਹੈ, ਕਿਉਂਕਿ ਇੱਥੇ ਇਹ ਹੁਣ ਜਦੋਂ ਪੱਕੇ ਹੋ ਗਏ ਨੇ ਤੇ ਉੱਧਰ ਉਹਨਾਂ ਨੂੰ ਹੋ ਸਕਦਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੱਕੇ ਜਥੇਦਾਰ ਵੀ ਲਾਏ ਜਾ ਸਕਦੇ ਨੇ। ਇਹ ਵੀ ਹੋ ਸਕਦਾ ਵੀ ਗਿਆਨੀ ਰਘਬੀਰ ਸਿੰਘ ਜੀ ਨੇ ਜਿਸ ਤਰ੍ਹਾਂ ਆਪਣਾ ਵੱਡਾ ਜੇਰਾ ਕਰਕੇ ਉਹਨਾਂ ਨੇ ਆਪਣੇ ਵੱਲੋਂ ਪੱਗ ਦਿੱਤੀ ਹੈ, ਜਿਹੜਾ ਕਿ ਪਹਿਲਾਂ ਉਹਨਾਂ ਨੇ ਰੋਸ ਪ੍ਰਗਟ ਕੀਤਾ ਸੀਗਾ ਤੇ ਉਹਨਾਂ ਨੇ ਇਹਨੂੰ ਕਾਫੀ ਤਿੱਖੇ ਸ਼ਬਦਾਂ ਦੇ ਵਿੱਚ ਰੋਸ ਵੀ ਉਹਨਾਂ ਦਾ ਸਾਹਮਣੇ ਆਉਂਦਾ ਰਿਹਾ ਸੀ, ਪਰੰਤੂ ਉਹਨਾਂ ਨੇ ਹੁਣ ਜਿਵੇਂ ਸਮਾਗਮ ਵਿੱਚ ਸ਼ਾਮਲ ਹੋਏ ਨੇ, ਇਹ ਲੱਗਦਾ ਵੀ ਉਹਨਾਂ ਨੂੰ ਵੀ ਜਥੇਦਾਰ ਨਿਯੁਕਤ ਕੀਤਾ ਜਾ ਸਕਦਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ।
ਹੂੰ
ਇਹ ਸੰਭਾਵਨਾਵਾਂ ਦੋਨੇ ਪ੍ਰਬਲ ਨੇ ਤੇ ਇਹ ਜਿਹੜੀ ਇਹਦੇ ਤੋਂ ਇਹ ਲੱਗਦੀ ਹੈ ਕਿ ਜਿਹੜੀ ਸਾਰੀ ਲਾਈਨ ਆਫ ਐਕਸ਼ਨ ਹੈ, ਇਹਦੇ ਪਿੱਛੇ ਬਿਹਾਈਂਡ ਦੀ ਕਰਟਨ, ਇਹ ਸਾਰਾ ਸਮਝੌਤਾ, ਸਾਰੀ ਗੱਲਬਾਤ ਤੈਅ ਹੋ ਚੁੱਕੀ ਹੈ। ਇਸ ਦੇ ਸੰਬੰਧ ਦੇ ਵਿੱਚ ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਮੁਨਕਰ ਨਹੀਂ ਹੋਇਆ ਜਾ ਸਕਦਾ। ਇਹ 'ਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਬੜੀ ਵੱਡੀ ਘਾਲਣਾ ਵੀ ਸਾਹਮਣੇ ਆਉਂਦੀ ਹੈ, ਜਿਹੜੀ ਉਹਨਾਂ ਨੇ ਪਿਛਲੇ ਸਾਲ ਤੋਂ ਉਹਨਾਂ ਨੇ ਬੜੀ ਵੱਡੀ ਘਾਲਣਾ ਘਾਲੀ ਹੈ ਇਸ ਸੰਦਰਭ ਦੇ ਵਿੱਚ, ਚਾਹੇ ਉਹ 5 ਮੈਂਬਰੀ 7 ਮੈਂਬਰੀ ਕਮੇਟੀ ਹੋਵੇ, ਉਸ ਦਾ ਬੇਅਸਰ ਹੋਣਾ। ਹੁਣ ਇਹਦੇ ਤੋਂ ਇਹ ਸਾਫ਼ ਲੱਗ ਰਿਹਾ ਵੀ ਸਾਰਾ ਕੁਝ ਤੈਅ ਹੋ ਚੁੱਕਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡੀ ਇਸ ਤਰ੍ਹਾਂ ਦੀ ਬਹੁਤ ਵੱਡੀ ਜ਼ਿਆਦਾ ਤਬਦੀਲੀ ਜਾਂ ਕੋਈ ਵੱਡਾ ਚੈਲੰਜ ਹੋਣ ਦੀ ਸੰਭਾਵਨਾ ਨਹੀਂ ਲੱਗ ਰਹੀ।
ਹੂੰ
ਤੇ ਦੂਸਰਾ ਇੱਕ ਇਹ ਵੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਜਿਹੜਾ ਔਰਾ ਬਣਿਆ ਸੀ ਉਹ ਵੀ ਕੁਝ ਮੱਧਮ ਪੈਂਦਾ ਲੱਗ ਰਿਹਾ ਹੈਗਾ ਜਦੋਂ ਦੇ ਉਹ ਪ੍ਰਧਾਨ ਬਣੇ ਨੇ, ਤੇ ਉਹਦੇ 'ਚ ਉਹ ਕੋਈ ਮਤਲਬ ਵੱਡੀ ਛਾਪ ਨਹੀਂ ਛੱਡ ਸਕੇ ਪਾਰਟੀ ਦੀ। ਬੇਸ਼ੱਕ ਵੱਡੀ ਵੱਡੀ ਪਾਰਟੀ ਸੀ, ਜੇ ਜਿਸ ਤਰ੍ਹਾਂ ਦੀ ਉਹਨਾਂ ਨੂੰ ਤਵੱਕੋ ਸੀ ਵੀ ਇਸ ਤਰ੍ਹਾਂ ਦੀਆਂ ਮੁਹਿੰਮਾਂ ਚੱਲ ਪੈਣਗੀਆਂ, ਲੋਕ ਲਹਿਰ ਦੇ ਤੌਰ ਤੇ ਉੱਠ ਖੜਨਗੇ, ਉਹ ਨਹੀਂ ਹੋ ਰਿਹਾ। ਤੇ ਇਹਦੇ ਤੋਂ ਇਹ ਵੀ ਹੈ ਬਈ ਜਿਹੜਾ ਕਿ SGPC ਦੀ ਸਾਲਾਨਾ ਚੋਣ ਵਾਸਤੇ ਵੀ ਉਸ ਪਾਰਟੀ ਵੱਲੋਂ ਕੋਈ ਇਸ ਤਰ੍ਹਾਂ ਦੀ ਕੋਈ ਲਾਈਨ ਆਫ ਐਕਸ਼ਨ ਜਾਂ ਤਿਆਰ ਨਹੀਂ ਕੀਤਾ ਗਿਆ। ਇਹ ਇੱਥੋਂ ਤੱਕ ਵੀ ਹੈ ਕਿ ਦੋ ਤਿੰਨ SGPC ਦੇ ਮੈਂਬਰ ਇਹਨਾਂ ਦੇ ਖੇਮੇ ਤੋਂ ਦੂਸਰੇ ਖੇਮੇ ਦੇ ਵਿੱਚ ਜਾ ਚੁੱਕੇ ਨੇ ਪਿਛਲੇ ਦਿਨਾਂ ਦੇ ਵਿੱਚ।
ਹੂੰ
ਇਹਦੇ ਤੋਂ ਇਹ ਲੱਗਦਾ ਵੀ ਕੋਈ ਬਹੁਤਾ ਵੱਡਾ ਪ੍ਰਭਾਵ ਨਹੀਂ ਪਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਿਸ਼ਾ ਦੇ ਵਿੱਚ ਜਿਹੜੀ ਕਿ ਮੇਨ ਅਕਾਲੀ ਦਲ ਹੈ ਉਹ ਆਪਣੀ ਲਾਈਨ ਕਲੀਅਰ ਕਰ ਚੁੱਕੇ ਹੈ ਤੇ ਉਹ ਹੋਰ ਵੀ ਅੱਗੇ ਵਧਣ ਦੀ ਸੋਚਣਗੇ। ਤੇ ਦੂਸਰਾ ਇਹ ਵੀ ਹੈ ਵੀ ਜਿਹੜਾ ਸਰਕਾਰ ਦੇ ਵੱਲੋਂ ਵੀ, ਸਰਕਾਰਾਂ ਵੱਲੋਂ ਵੀ ਬਹੁਤਾ ਨਹੀਂ ਇਸ ਤਰ੍ਹਾਂ ਦਾ ਨਹੀਂ ਭਰੀ ਜਾ ਰਹੀ, ਜਿਵੇਂ ਕਿ ਕੱਲ੍ਹ ਮਾਨਯੋਗ ਮੁੱਖ ਮੰਤਰੀ ਸਾਹਿਬ ਜਿਵੇਂ ਅਕਾਲੀਆਂ ਦੇ ਉੱਪਰ ਆਪਦਾ ਸ਼ਬਦੀ ਹਮਲਾ ਕਰ ਰਹੇ ਸਨ, ਨਾਲ ਦੀ ਨਾਲ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਉੱਪਰ ਵੀ ਇੱਕ ਉਹਨਾਂ ਦੇ ਉੱਪਰ ਵੀ ਇੱਕ ਤੰਜ ਕੱਸਿਆ ਸੀ ਵੀ ਜਦੋਂ ਉਹ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਨ ਤੇ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਜਿਹੜੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਸਾਹਿਬ ਨੇ ਜਿਹੜੇ ਗ੍ਰੰਥ ਸਾਹਿਬ ਦੀ ਜਿਨ੍ਹਾਂ ਦੇ ਵਿੱਚ ਗੱਡੀਆਂ ਦੇ ਵਿੱਚ ਜਾਂਦਾ ਉਹਨਾਂ ਦਾ ਟੈਕਸ ਮਾਫ ਹੋਣਾ ਚਾਹੀਦਾ। ਮੈਂ ਕਹਿੰਦਾ ਉਹ ਕੀਤਾ ਤੇ ਹੁਣ ਅੱਜ ਗਿਆਨੀ ਜੀ ਕਹਿ ਰਹੇ ਨੇ ਵੀ ਸਰਕਾਰ ਕੁਝ ਕਰ ਨਹੀਂ ਰਹੀ, ਕਿਉਂਕਿ ਹੁਣ ਉਹ ਗਿਆਨੀ ਹਰਪ੍ਰੀਤ ਸਿੰਘ ਜੀ ਬਤੌਰ ਪਾਰਟੀ ਪ੍ਰੈਜ਼ੀਡੈਂਟ ਨੇ ਤੇ ਉਹਨਾਂ ਦੇ ਨਾਲ ਉਸ ਤਰ੍ਹਾਂ ਦਾ ਮਾਨਯੋਗ ਮੁੱਖ ਮੰਤਰੀ ਨੇ ਆਪਣਾ ਹਮਲਾ ਵੀ ਕੀਤਾ ਤੇ ਆਪਣੀ ਤੰਜ ਵੀ ਉਹਨਾਂ ਨੇ ਕੱਸੀ ਹੈ। ਇਹਦੇ ਤੋਂ ਇਹ ਲੱਗਦਾ ਵੀ ਇਹ ਜਿਹੜੀਆਂ ਪਰਿਸਥਿਤੀਆਂ ਜਿਹੜੀਆਂ ਪਹਿਲਾਂ ਆ ਰਹੀਆਂ ਸੀ ਖਿਆਲ ਦੇ ਵਿੱਚ, ਜਿਹੜਾ ਪਿਛਲੇ ਸਾਲ ਦਸੰਬਰ ਦੇ ਵਿੱਚ ਜਿਹੜਾ ਕਿ ਇੱਕ ਮਾਹੌਲ ਬਣਿਆ ਸੀ, ਉਸਦੇ ਹੁਣ ਵਿਪਰੀਤ ਇਹ ਮਾਹੌਲ ਬਣਦਾ ਲੱਗ ਰਿਹਾ ਹੈਗਾ। ਆਉਣ ਵਾਲੇ ਸਮੇਂ 'ਚ ਇਹ ਹੋਰ ਕਿਸ ਦਿਸ਼ਾ ਵੱਲ ਨੂੰ ਵਧਦਾ, ਇਹਦੇ ਵਿੱਚ ਜਿਹੜਾ ਵਾਧਾ ਕਰਨਗੀਆਂ 3 ਨਵੰਬਰ ਅਤੇ 11 ਨਵੰਬਰ ਦੀਆਂ ਜਿਹੜੀਆਂ ਚੋਣਾਂ ਨੇ, ਇਹਨਾਂ ਦੇ ਵਿੱਚੋਂ ਵੀ ਕਾਫੀ ਸਾਹਮਣੇ ਆਏਗਾ ਤੇ ਕਾਫੀ ਇਹ ਦਿਸ਼ਾ ਨੂੰ ਦੇਣਗੇ।
ਹੂੰ ਹੂੰ ਡਾਕਟਰ ਸਾਹਿਬ, ਅਸਿੱਧੇ ਤੌਰ ਤੇ ਜਾਂ ਸਿੱਧੇ ਤੌਰ ਤੇ ਤੁਹਾਡੇ ਕਹਿਣ ਦਾ ਮਤਲਬ ਇਹ ਵੀ ਹੈ ਕਿ 2 ਦਸੰਬਰ ਦਾ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮਾ ਆਉਂਦਾ ਹੈ, ਉਹ ਹੁਣ ਉਹਦਾ ਅਗਲਾ ਅਧਿਆਇ ਸ਼ੁਰੂ ਹੁੰਦਾ ਹੈ, ਅਗਲਾ ਪੜਾਅ ਉਹਦਾ ਸ਼ੁਰੂ ਹੁੰਦਾ, ਉਹ ਕਿਸ ਤਰ੍ਹਾਂ ਦਾ ਰਹੇਗਾ ਉਹ ਵੇਖਣ ਵਾਲੀ ਗੱਲ ਹੈ। ਖੈਰ, 2 ਦਸੰਬਰ ਦੇ ਹੁਕਮਨਾਮੇ ਤੇ ਵੱਡੇ ਪੱਧਰ ਉੱਤੇ ਪੰਜਾਬ ਦੀ ਪੰਥਕ ਰਾਜਨੀਤੀ ਦੇ ਵਿੱਚ ਕਹਿਣ ਦਾ ਭਾਵ ਕਿ ਮਾਹੌਲ ਭਖਿਆ ਰਿਹਾ, ਬਹਿਸ ਨੂੰ ਮਾਹੌਲ ਵੀ ਬਣਿਆ ਰਿਹਾ। ਇਹ ਗੱਲ ਵੀ ਵੱਡੇ ਪੱਧਰ ਉੱਤੇ ਇੱਕ ਮੰਗ ਉੱਠਦੀ ਰਹੀ ਕਿ ਜਿਹੜਾ 2 ਦਸੰਬਰ ਦਾ ਹੁਕਮਨਾਮਾ ਹੈ ਉਹ ਇਨ ਬਿਨ ਲਾਗੂ ਹੋਣਾ ਚਾਹੀਦਾ ਹੈ। ਪਰ ਹੁਣ ਜਿਵੇਂ ਲੱਗਦਾ ਹੈ ਕਿ ਉਹ ਸਾਰੀ ਕਹਾਣੀ ਦਾ ਅਧਿਆਇ ਬਹੁਤ ਪਿੱਛੇ ਰਹਿ ਗਿਆ ਹੈ, ਅਗਲਾ ਨਵਾਂ ਅਧਿਆਇ ਉਹਦਾ ਹੁਣ ਸ਼ੁਰੂ ਹੋ ਗਿਆ। 2 ਦਸੰਬਰ ਦਾ ਜਿਹੜਾ ਹੁਕਮਨਾਮਾ ਉਹ ਅਗਲੇ ਪੜਾਅ ਪੈ ਚੁੱਕਾ ਹੈ। ਖੈਰ, ਸਿਆਸਤ ਧਰਮ ਨੂੰ ਜਾਂ ਨਿਰੋਲ ਸਿਆਸਤ ਨੂੰ ਜ਼ਰੂਰ ਆਪਣੀ ਕਲਾਵੇ ਦੇ ਵਿੱਚ ਲੈਂਦੀ ਹੈ। ਸ਼ੁਰੂ ਤੋਂ ਹੀ ਅਜਿਹਾ ਮਾਹੌਲ ਇਹ ਕਹਿਣ ਦਾ ਭਾਵ ਕਿ ਹਰ ਮਹਾਜ ਉੱਤੇ ਵੇਖਣ ਨੂੰ ਮਿਲਦਾ ਰਿਹਾ। ਖੈਰ, ਦਮਦਮੀ ਟਕਸਾਲ ਅੱਜ ਦੇ ਦਸਤਾਰਬੰਦੀ ਸਮਾਗਮ ਦੇ ਵਿੱਚ ਭਾਵੇਂ ਨਹੀਂ ਪੁੱਜਦੀ, ਬਤੌਰ ਨੁਮਾਇੰਦਾ ਉਹਨਾਂ ਦਾ ਨਹੀਂ ਆਉਂਦਾ, ਪਰੰਤੂ ਬਾਬਾ ਬਲਬੀਰ ਸਿੰਘ ਨੇ ਜ਼ਰੂਰ ਉਟਿਆ ਕਿ ਅਜਿਹੀਆਂ ਸਾਰੀਆਂ ਜਥੇਬੰਦੀਆਂ ਅਗਲੇ ਪ੍ਰੋਗਰਾਮ ਦੇ ਵਿੱਚ ਪੰਥ ਦੇ ਨਾਲ ਕਲਾਵੇ ਦੇ ਨਾਲ ਕਲਾਵਾ ਲੈ ਕੇ ਤੁਰਨਗੀਆਂ। ਅਗਲੇ ਸਮੇਂ ਜਿਹੜੀ ਸ਼ਤਾਬਦੀ ਹੈ, ਪੂਰਾ ਪੰਥ ਇੱਕ ਹੋ ਕੇ ਮਨਾਏਗਾ। ਪਰ ਨਾਲ ਹੀ ਡਾਕਟਰ ਸਾਹਿਬ, ਇੱਕ ਸਵਾਲ ਜ਼ਰੂਰ ਉੱਠਦਾ ਹੈ ਕਿ ਜਿਵੇਂ ਬਾਬਾ ਬਲਬੀਰ ਸਿੰਘ ਹੋਰਾਂ ਨੇ ਸਵਾਲ ਉਠਾਇਆ ਹੈ ਕਿ ਜਿਹੜੇ ਤਖਤਾਂ ਦੇ ਜਥੇਦਾਰ ਨੇ ਲਾਉਣ ਤੇ ਹਟਾਉਣ ਸਮੇਂ ਉਹਨਾਂ ਦੀ ਮਰਿਆਦਾ ਹੋਣੀ ਚਾਹੀਦੀ ਹੈ। ਖੈਰ, ਮਰਿਆਦਾ ਲਈ ਯਤਨ ਵੀ ਹੋ ਰਿਹਾ ਹੈ ਤੇ ਉਹਨਾਂ ਨੇ ਇੱਕ ਮੰਗ ਵੀ ਕੀਤੀ ਹੈ ਕਿ ਸ਼ਤਾਬਦੀਆਂ ਤੋਂ ਪਹਿਲਾਂ ਪਹਿਲਾਂ ਸ੍ਰੀ ਅਕਾਲ ਤਖਤ ਦਾ ਜਥੇਦਾਰ ਰੈਗੂਲਰ ਉਹ ਜ਼ਰੂਰ ਨਿਯੁਕਤ ਕੀਤਾ ਜਾਵੇ। ਪਰ ਪਿਛਲੇ ਸਮੇਂ ਇਹ ਵੀ ਚਰਚਾ ਰਹੀ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਜੇਕਰ ਅਗਲੇ ਸਮੇਂ ਲੱਗੇਗਾ ਤਾਂ ਉਹ ਦਮਦਮੀ ਟਕਸਾਲ ਦੇ ਕੋਟੇ ਦੇ ਵਿੱਚੋਂ ਲੱਗੇਗਾ। ਪਰ ਅੱਜ ਦੇ ਪ੍ਰੋਗਰਾਮ ਦੇ ਵਿੱਚ ਜਾਂ ਪਿਛਲੇ ਪ੍ਰੋਗਰਾਮ ਦੇ ਵਿੱਚ ਦੋਨੇ ਦਸਤਾਰਬੰਦੀ ਸਮਾਗਮ ਦੇ ਵਿੱਚ ਜਿਹੜਾ ਗਿਆਨੀ ਕੁਲਦੀਪ ਸਿੰਘ ਗੜਗੱਜ ਨਿਮਿਤ ਹੋਏ ਹੈ, ਉਹਨਾਂ ਦੇ ਵਿੱਚ ਦਮਦਮੀ ਟਕਸਾਲ ਦੀ ਗੈਰ ਹਾਜ਼ਰੀ, ਪਹਿਲੇ ਸਮਾਗਮ ਦਾ ਤਿੱਖਾ ਵਿਰੋਧ, ਪਰੰਤੂ ਹੁਣ ਗੈਰ ਹਾਜ਼ਰੀ, ਗੈਰ ਮੌਜੂਦਗੀ ਸਵਾਲ ਕਈ ਛੱਡਦਾ ਹੈ। ਉਹ ਸਵਾਲ ਹੁਣ ਕਿੱਥੇ ਹੈ ਕਿ ਕੀ ਦਮਦਮੀ ਟਕਸਾਲ ਦੇ ਕੋਟੇ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਆਏਗਾ? ਖੈਰ, ਸਵਾਲ ਹਾਲੇ ਬਹੁਤ ਸਾਰੇ ਬਾਕੀ ਹੈ, ਪਰ ਵੇਖਣ ਵਾਲੀ ਗੱਲ ਹੈ ਕਿ ਜਿਹੜਾ ਅੱਜ ਦਾ ਦਿਨ ਅਗਲੇ ਸਮੇਂ ਕਿਸ ਤਰ੍ਹਾਂ ਦੀ ਕਰਵਟ ਛੱਡੇਗਾ। ਅੱਜ ਤੋਂ ਇਹ ਕਰਵਟ ਜ਼ਰੂਰ ਸ਼ੁਰੂ ਹੋਈ ਹੈ। ਮਾਹੌਲ ਅਗਲੇ ਸਮੇਂ ਕਿਸ ਕਦਰ ਵੱਧਦਾ, ਉਹ ਵੇਖਣ ਵਾਲੀ ਗੱਲ ਹੈ। ਪਰ ਸਾਰਾ ਕੁਛ ਨੂੰ ਅਸਰਅੰਦਾਜ਼ ਜ਼ਰੂਰ ਕਰੇਗਾ। ਜੇਕਰ ਕਰੇਗਾ ਤਾਂ ਕੀ ਪੰਜਾਬ ਦੀ ਰਾਜਨੀਤੀ ਕਿਸੇ ਅਗਲੀ ਦਿਸ਼ਾ ਦੇ ਵਿੱਚ ਪਵੇਗੀ? ਡਾਕਟਰ ਸਾਹਿਬ, ਦੱਸਿਓ ਥੋੜ੍ਹਾ ਜਿਹਾ, ਅਗਲੀ ਦਿਸ਼ਾ ਕੀ ਪੈ ਸਕਦਾ ਹੈ, ਕਿਹੜੇ ਰਾਹੇ ਪੈਗੀ ਅਗਲੀ ਰਾਜਨੀਤੀ, ਮੋਟੇ ਤੌਰ ਤੇ ਪੰਥਕ ਤੇ ਅਕਾਲੀ ਸਿਆਸਤ ਦੇ ਇਰਦ ਗਿਰਦ ਜੇਕਰ ਆਪਾਂ ਗੱਲ ਨੂੰ ਰੱਖੀਏ?
ਦੇਖੋ ਭਿੰਡਰ ਸਾਹਿਬ, ਇਹ ਤਾਂ ਸਪਸ਼ਟ ਹੈਗਾ ਵੀ ਸਾਰਾ ਕੁਝ ਜਿਹੜਾ ਪੰਜਾਬ ਦੀ ਰਾਜਨੀਤੀ ਦੇ ਵਿੱਚ ਫਿੱਟ ਹੋ ਰਿਹਾ, ਜਿਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਉਹਦੇ ਵਿੱਚ 2027 ਦੀ ਇਲੈਕਸ਼ਨ ਦੇ ਲਈ ਗਰਾਊਂਡ ਤਿਆਰ ਕੀਤਾ ਜਾ ਰਿਹਾ ਹੈ। ਬੇਸ਼ੱਕ ਭਾਰਤੀ ਜਨਤਾ ਪਾਰਟੀ ਸਪਸ਼ਟ ਤੌਰ ਤੇ ਕਹਿ ਰਹੀ ਹੈ ਵੀ ਅਸੀਂ ਆਪਣੇ ਤੌਰ ਦੇ ਉੱਪਰ ਸਾਰਾ ਕੁਝ ਕਰਾਂਗੇ। ਇਹ ਹੁਣ 11 ਨਵੰਬਰ ਵਾਲੀ ਤਰਨਤਾਰਨ ਵਾਲੀ ਇਲੈਕਸ਼ਨ ਵੀ ਉਹਨਾਂ ਨੂੰ ਕਾਫੀ ਕੁਝ ਤੈਅ ਕਰ ਦੇਵੇਗੀ ਤੇ ਉਹਦੇ ਤੋਂ ਨਿਸ਼ਚਿਤ ਹੋਵੇਗਾ। ਬੇਸ਼ੱਕ ਇਲੈਕਸ਼ਨ ਹੈ ਤੋਂ ਪਹਿਲਾਂ ਵੀ ਕਈ ਵਾਰ ਸਰਕਾਰਾਂ ਦੇ ਪਾਸ ਬੜੇ ਸਾਧਨ ਹੁੰਦੇ ਨੇ, ਉਹਨਾਂ ਨੇ ਸਾਰਾ ਕੁਝ ਪੇਡ ਵਰਕ ਕੀਤਾ ਹੁੰਦਾ, ਸਾਰੀ ਸਟੱਡੀ ਕਰਾਈ ਹੁੰਦੀ ਹੈ, ਸਰਵੇਖਣ ਕਰਾਏ ਹੁੰਦੇ ਨੇ। ਅੱਜ ਕੱਲ੍ਹ ਤਾਂ ਸਾਰੀਆਂ ਪਾਰਟੀਆਂ ਆਪੋ ਆਪਣੇ ਸਰਵੇਖਣ ਕਰਾ ਕੇ ਆਪਣੇ ਨਿਸ਼ਚਿਤ ਕਰਦੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਤੈਅ ਹੋਏਗਾ ਵੀ ਸਿੱਖ ਰਾਜਨੀਤੀ ਦੇ ਸੰਦਰਭ ਦੇ ਵਿੱਚ, ਅਜੋਕੇ ਸੰਦਰਭ ਦੇ ਵਿੱਚ ਕਿਸ ਤਰ੍ਹਾਂ ਇਹਨੂੰ ਮੋੜਾ ਦੇਣਾ ਤੇ ਕਿਸ ਪਾਰਟੀ ਦੇ ਨਾਲ ਜੁੜਨਾ, ਇਹ ਵੀ ਸਪਸ਼ਟ ਬਿਲਕੁਲ ਹੋਏਗਾ ਤੇ ਇਹ ਆਉਣ ਵਾਲੇ ਦਿਨਾਂ 'ਚ ਸਪਸ਼ਟ ਹੋ ਜਾਣਾ ਜੀ।
ਡਾਕਟਰ ਸਾਹਿਬ, ਅੱਜ ਦੇ ਦਿਨ ਨੂੰ ਆਪਾਂ ਕਹਿ ਰਹੇ ਹਾਂ ਕਿ ਕਰਵਟ ਭਰਿਆ ਦਿਨ ਚੜ੍ਹਿਆ, ਖੈਰ, ਇਸ ਕਰਵਟ ਦੇ ਵਿੱਚ ਜਿਹੜੀ ਇੱਕ ਗੱਲ ਮੋਟੇ ਤੌਰ ਤੇ ਉਹ ਜ਼ਰੂਰ ਸਾਹਮਣੇ ਆ ਗਈ ਹੈ ਕਿ ਪਾਲਾਬੰਦੀ, ਪਿਛਲੀ ਪਾਲਾਬੰਦੀ ਸੀ ਸੁਖਬੀਰ ਸਿੰਘ ਬਾਦਲ ਵਰਸਸ ਇੱਕ ਵੱਖਰਾ ਧੜਾ ਤੇ ਬਾਬਾ ਬਲਬੀਰ ਸਿੰਘ ਮੁਖੀ ਨਿਹੰਗ, ਉਹ ਜਿਹੜੇ ਇਸ ਐਂਟੀ ਸੁਖਬੀਰ ਧੜੇ ਦੇ ਨਾਲ ਖੜੇ ਵਿਖਾਈ ਦਿੱਤੇ ਪਿਛਲੇ ਸਮੇਂ। ਖੈਰ, ਪਹਿਲੀ ਦਸਤਾਰਬੰਦੀ ਦਾ ਉਹਨਾਂ ਨੇ ਵਿਰੋਧ ਵੀ ਕੀਤਾ, ਪਰ ਅੱਜ ਉਹਨਾਂ ਨੇ ਪਾਲਾ ਬਦਲ ਲਿਆ। ਉਹਨਾਂ ਨੇ ਸਪਸ਼ਟ ਤੌਰ ਤੇ ਅੱਜ ਦੀ ਤਕਰੀਰ ਦੇ ਵਿੱਚ ਕਿਹਾ ਕਿ ਨਾ ਹੀ ਉਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਨਾਲ ਕੋਈ ਗਿਲਾ ਹੈ ਤੇ ਨਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ। ਕਹਿਣ ਦਾ ਭਾਵ ਕਿ ਬਾਬਾ ਬਲਬੀਰ ਸਿੰਘ ਦੀ ਪਾਲਾਬੰਦੀ ਹੋਈ ਹੈ, ਅੱਜ ਬਦਲੀ ਹੈ। ਕਹਿਣ ਦਾ ਭਾਵ ਕਿ ਉਹ ਸੁਖਬੀਰ ਸਿੰਘ ਬਾਦਲ ਦੇ ਖੇਮੇ ਦੇ ਵਿੱਚ ਆ ਗਿਆ, ਉਹਨਾਂ ਦੀ ਸਪੋਰਟ ਉੱਤੇ ਆ ਗਿਆ। ਜੇਕਰ ਆਪਾਂ ਅਸਿੱਧੇ ਤੌਰ ਤੇ ਗੱਲ ਨੂੰ ਮੁਕਾਈਏ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਦੇਖੋ ਪਿਛਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਵੀ ਜਿਹੜੀ ਪੰਥਕ ਸ਼ਕਤੀਆਂ ਨੇ, ਜਿਹੜੇ ਪੰਥਕ ਧਿਰਾਂ ਨੇ, ਆਪਸ ਦੇ ਵਿੱਚ ਆਪਣੇ ਛੋਟੇ ਛੋਟੇ ਉਹਨਾਂ ਦੇ ਪੈਟੀ ਇੰਟਰਸਟ ਹੁੰਦੇ ਨੇ, ਉਹ ਉਸ ਸੰਦਰਭ ਦੇ ਵਿੱਚ ਪਾਲਾਬੰਦੀ ਬਦਲਦੇ ਰਹਿੰਦੇ ਨੇ। ਅੱਗੇ ਪਿੱਛੇ ਵੀ ਹੋ ਸਕਦਾ, ਹੁਣ ਇਹ ਵੀ ਹੋ ਸਕਦਾ ਮੇਰੀ ਰਾਜਨੀਤੀ ਬਣਾਉਣ ਦੇ ਲਈ ਇਸ ਤਰ੍ਹਾਂ ਦੀ ਪਾਲਾਬੰਦੀ ਹੋਈ ਹੋਵੇ, ਕਿਉਂਕਿ ਜਦੋਂ ਪਹਿਲਾਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਦਸਤਾਰਬੰਦੀ ਦਾ ਸਮਾਗਮ ਮੁਲਤਵੀ ਕਰਕੇ ਉਹਨਾਂ ਨੂੰ ਸਧਾਰਨ ਸਮਾਗਮ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਉਹਨਾਂ ਨੂੰ ਦਸਤਾਰਬੰਦੀ ਕੀਤੀ ਸੀ, ਉਦੋਂ ਵੀ ਸਭ ਤੋਂ ਵੱਡੀ ਜਿਹੜੀ ਅਗਵਾਈ ਸੀ ਜਥੇਦਾਰ ਬਲਬੀਰ ਸਿੰਘ ਜੀ 96 ਕਰੋੜੀ ਦੇ ਆਦੇਸ਼ ਦੇ ਮੁਤਾਬਕ ਹੋਈ ਸੀ ਕਿ ਅਸੀਂ ਇਹ ਹੋਣ ਨਹੀਂ ਦੇਵਾਂਗੇ। ਪਰੰਤੂ ਅੱਜ ਉਹਨਾਂ ਨੇ, ਹੋ ਸਕਦਾ ਉਹਨਾਂ ਦੇ ਆਪਸੀ ਕੋਈ ਵਖਰੇਵੇਂ ਹੁੰਦੇ ਨੇ, ਆਪਸੀ ਜਿਹੜੀਆਂ ਕੁਝ ਗੱਲਾਂ ਨੇਗੀਆਂ ਉਹ ਨਿਕਲ ਗਈਆਂ ਹੋਣਗੀਆਂ ਤੇ ਆਪਣੀ ਜਿਹੜੀ ਭਵਿੱਖ ਦੀ ਉਹਨਾਂ ਨੇ ਰਣਨੀਤੀ ਤੈਅ ਕਰ ਲਈ ਹੋਣੀ ਹੈ ਤੇ ਉਸ ਸੰਦਰਭ ਦੇ ਵਿੱਚ ਇਹ ਅੱਜ ਦਾ ਜਿਹੜਾ ਸਮਾਗਮ ਉਹ ਗੁਜ਼ਰਿਆ ਤੇ ਜਿਹਦੇ 'ਚ ਇਹਨੇ ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਨੀਤੀਆਂ ਤੈਅ ਕੀਤੀਆਂ। ਜੀ
ਡਾਕਟਰ ਸਾਹਿਬ, ਅੱਜ ਦੀ ਇਸ ਚਰਚਾ ਨੂੰ ਆਪਾਂ ਇੱਕ ਨਿਚੋੜ ਤੇ ਲੈ ਕੇ ਜਾਂਦੇ ਹਾਂ, ਇੱਕ ਸਿਖਰ ਉੱਤੇ। ਆਪਣੇ ਜਿਹੜੇ ਪਹਿਲੇ ਪ੍ਰੋਗਰਾਮ ਹੋਏ ਕਿ ਪਟਿਆਲੇ ਇੱਕ ਅਜਿਹੀ ਸਿਆਸਤ ਉੱਠੀ, ਅਕਾਲੀ ਸਿਆਸਤ, ਬਗਾਵਤ ਉੱਠਦੀ ਹੈ ਪਟਿਆਲੇ ਦੇ ਵਿੱਚ। ਪਿਛਲੇ ਸਮੇਂ ਵੀ ਬਗਾਵਤਾਂ ਉੱਠਦੀਆਂ ਰਹੀਆਂ, ਖਾਸ ਕਰਕੇ ਜੇਕਰ ਹੁਣ ਜ਼ਿਕਰ ਕਰੀਏ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਸਰਦਾਰ ਸਰਜੀਤ ਸਿੰਘ ਰੱਖੜਾ ਹੋਰਾਂ ਨੇ ਬਗਾਵਤ ਦਾ ਮੁੱਢ ਬੰਨ੍ਹਿਆ ਤਾਂ ਬਾਗੀਆਂ ਦੇ ਆਗੂ ਉਹ ਬਣੇ। ਹੁਣ ਉਹ ਪੁਨਰ ਸਰਜੀਤ ਦੇ ਵਿੱਚ ਪੁਨਰ ਸਰਜੀਤੀ ਵੱਲ ਨੇ। ਖੈਰ, ਪਟਿਆਲੇ ਨਾਲ ਸ਼ਖਸ ਦੀ ਅੱਜ ਇੱਕ ਵੱਖਰੀ ਧਮਕ ਪਈ ਹੈ ਕਿ ਜਿਹਨੇ ਪੰਥਕ ਸਿਆਸਤ ਨੂੰ ਨਵਾਂ ਮੋੜ ਦਿੱਤਾ ਹੈ। ਭੱਟ ਸਾਹਿਬ, ਸਿੰਘ ਸਾਹਿਬ, ਨਿਹੰਗ ਮੁਖੀ, ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਦਾ ਸੰਬੰਧ ਵੀ ਪਟਿਆਲੇ ਨਾਲ ਹੀ ਹੈ। ਉਹਨਾਂ ਦੀ ਜਿਹੜੀ ਹੈ ਰਿਹਾਇਸ਼ਗਾਹ ਮੁੱਖ ਛਾਉਣੀ ਕਹਿ ਸਕਦੇ ਹਾਂ ਕਿ ਮੁੱਖ ਰਿਹਾਇਸ਼ਗਾਹ ਵੀ ਪਟਿਆਲੇ ਹੀ ਹੈ।
ਖੈਰ, ਫਿਰ ਇੱਕ ਵਾਰ ਅਕਾਲੀ ਰਾਜਨੀਤੀ ਦੇ ਵਿੱਚ, ਪੰਥਕ ਰਾਜਨੀਤੀ ਦੇ ਵਿੱਚ ਪਟਿਆਲੇ ਨੇ ਇੱਕ ਨਵਾਂ ਮੋੜ ਦਿੱਤਾ ਹੈ। ਬਾਬਾ ਬਲਬੀਰ ਸਿੰਘ ਦੀ ਸਿੱਧੇ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਅੱਜ ਇੱਕ ਪਾਲਾਬੰਦੀ, ਉਹ ਪਾਲਾਬੰਦੀ ਸੁਖਬੀਰ ਸਿੰਘ ਬਾਦਲ ਦੇ ਖੇਮੇ ਦੇ ਹੱਕ ਦੇ ਵਿੱਚ। ਨਾਲ ਹੀ ਉਹਨਾਂ ਨੇ ਕਿਹਾ ਕਿ ਕੋਈ ਗਿਲਾ ਨਹੀਂ, ਪਿਛਲੇ ਸਮੇਂ ਜੋ ਵੀ ਜੋ ਹੁੰਦਾ ਰਿਹਾ ਉਹ ਠੀਕ ਹੈ। ਖੈਰ, ਨਾ ਹੀ ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਕੋਈ ਲਾਲਚ ਹੈ, ਪਰ ਉਹਨਾਂ ਨੇ ਇੱਕ ਜ਼ਰੂਰ ਚੇਤਾਵਨੀ ਦਿੱਤੀ ਹੈ ਕਿ ਪੰਥਕ ਜਿਹੜਾ ਮੁਹਾਂਦਰਾ, ਜਿਹੜਾ ਮਾਹੌਲ ਹੈ, ਉਹ ਮਰਿਆਦਾ ਦੇ ਹੇਠ ਜ਼ਰੂਰ ਰਹਿਣਾ ਚਾਹੀਦਾ, ਉਹ ਸਪੋਰਟ 'ਤੇ ਰਹਿਣਗੇ। ਜੇਕਰ ਮਰਿਆਦਾ ਤੋਂ ਕਹਾਣੀ ਅੱਗੇ ਵਧੀ, ਅੱਗੇ ਪਿੱਛੇ ਹੋਈ, ਤਾਂ ਫਿਰ ਉਹ ਕਹਾਣੀ ਨੂੰ ਫਿਰ ਉਹ ਕੂਣੀ ਮੋੜ ਦੇ ਸਕਦੇ ਆ। ਅਜਿਹੀ ਉਹਨਾਂ ਦੀ ਇੱਕ ਚੇਤਾਵਨੀ ਵੀ ਰਹੀ ਹੈ। ਖੈਰ, ਅੱਜ ਦੇ ਇਸ ਪ੍ਰੋਗਰਾਮ ਨੂੰ ਡਾਕਟਰ ਸਾਹਿਬ ਇੱਥੇ ਹੀ ਵਿਸ਼ਰਾਮ ਦਿੰਦੇ ਹਾਂ। ਦਰਸ਼ਕਾਂ ਸੁਨੇਹੇ ਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਅੱਜ ਦੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
e-Mission Punjabi.